ਕੁਲਜੀਤ ਸਿੰਘ ਸਰਹਾਲ ਜੋ ਕਿ ਵਿਦੇਸ਼ ਵਿੱਚ ਗਏ ਹੋਏ ਸਨ, ਪਰ ਚੋਰਾਂ ਨੂੰ ਇਸ ਗੱਲ ਦਾ ਪਤਾ ਸੀ, ਜਿਸ ਤੋਂ ਅੰਦਾਜ਼ਾ ਤੁਸੀਂ ਸਹਿਜੇ ਹੀ ਲਗਾ ਸਕਦੇ ਹੋ ਕਿ ਚੋਰਾਂ ਨੂੰ ਇਸ ਗੱਲ ਦਾ ਪਤਾ ਸੀ ਕਿ ਉਹ ਵਿਦੇਸ਼ ਵਿੱਚ ਗਏ ਹੋਏ ਹਨ, ਘਰ ਦੇ ਵਿੱਚ ਕੋਈ ਵੀ ਨਹੀਂ ਹੈ। ਚਾਬੀ ਉਹਨਾਂ ਨੇ ਆਪਣੇ ਨਜ਼ਦੀਕੀ ਰਿਸ਼ਤੇਦਾਰਾਂ ਨੂੰ ਦਿੱਤੀ ਹੋਈ ਸੀ। ਚੋਰ ਨੂੰ ਲੱਗਦਾ ਆ ਇਹ ਵੀ ਜਾਣਕਾਰੀ ਸੀ ਕਿ ਚੋ ਕਿ ਜੋ ਸਰਦਾਰ ਕੁਲਜੀਤ ਸਿੰਘ ਸਰਹਾਲ ਹਨ, ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ, ਉਹ ਵਿਦੇਸ਼ ਦੇ ਵਿੱਚ ਗਏ ਹੋਏ ਹਨ ਅਤੇ ਉਹਨਾਂ ਨੇ ਫਿਲਹਾਲ ਅਜੇ ਕੁਝ ਦਿਨ ਉੱਥੇ ਹੀ ਰਹਿਣਾ ਹੈ। ਪਰ ਚੋਰ ਨੇ ਲੱਗਦਾ ਹੈ ਕਿ ਪੂਰੀ ਜਾਣਕਾਰੀ ਇਹ ਰੱਖੀ ਹੋਈ ਸੀ। ਸਾਨੂੰ ਗੋ- ਸੂਚ- ਸੂਤਰਾਂ ਤੋਂ ਇਹ ਵੀ ਖਬਰ ਮਿਲੀ ਹੈ ਕਿ ਚੋਰ ਇਸੇ ਪਿੰਡ ਦਾ ਹੈ ਤੇ ਪੁਲਿਸ ਵੱਲੋਂ ਉਸ ਦੀ ਪਹਿਚਾਣ ਵੀ ਜਿਹੜੀ ਆ ਉਹ ਕਰ ਲਈ ਗਈ ਹੈ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਚੋਰ ਵੱਲੋਂ ਆਪਣਾ ਮੂੰਹ ਵੀ ਨਹੀਂ ਢਕਿਆ ਗਿਆ, ਪਰ ਜਿਸ ਵਕਤ ਉਹ ਅੰਦਰ ਪੌੜੀ ਲਾ ਕੇ ਗਿਆ, ਉਸ ਵਕਤ ਤੱਕ ਉਸਨੇ ਮੂੰਹ ਆਪਣਾ ਨੰਗਾ ਹੀ ਰੱਖਿਆ ਹੋਇਆ ਸੀ ਤੇ ਜਦੋਂ ਅੰਦਰ ਚਲਾ ਗਿਆ ਤਾਂ ਅੰਦਰ ਜਾ ਕੇ ਮੂੰਹ ਢੱਕ ਲਿਆ। ਇੱਥੋਂ ਥੋੜ੍ਹੀ ਜਿਹੀ ਹੈਰਾਨੀ ਵੀ ਹੁੰਦੀ ਹੈ ਕਿ ਪਹਿਲਾਂ ਮੂੰਹ ਉਸਨੇ ਨੰਗਾ ਰੱਖਿਆ ਹੋਇਆ ਸੀ ਤੇ ਫਿਰ ਮੂੰਹ ਨੂੰ ਢੱਕ ਲਿਆ। ਦੱਸਿਆ ਜਾਂਦਾ ਹੈ ਕਿ ਕਾਫੀ ਕੀਮਤੀ ਸਮਾਨ ਇਲੈਕਟ੍ਰੋਨਿਕ ਵਗੈਰਾ ਦਾ ਜੋ ਸੀਗਾ, ਇੱਥੋਂ ਇਸ ਚੋਰ ਨੇ ਚੋਰੀ ਕੀਤਾ ਹੈ। ਔਰ ਇਹ ਫਿਲਹਾਲ ਜਿਹੜੇ ਆ ਕਿ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਉਹ ਵਿਦੇਸ਼ ਦੇ ਵਿੱਚ ਗਏ ਹੋਏ ਹਨ, ਉਹਨਾਂ ਨੂੰ ਇਸ ਦੀ ਸੂਚਨਾ ਵੀ ਮਿਲ ਚੁੱਕੀ ਹੈ। ਹੁਣ ਕੀ ਕੀ ਨੁਕਸਾਨ ਹੋਇਆ ਹੈ, ਇਹ ਤੇ ਆਮ ਆਦਮੀ ਪਾਰਟੀ ਦੇ ਸਰਦਾਰ ਕੁਲਜੀਤ ਸਿੰਘ ਸਰਹਾਲ ਜਦੋਂ ਆਣਗੇ, ਆ ਕੇ ਦੇਖਣਗੇ ਕਿ ਕੀ ਕੀ ਨੁਕਸਾਨ ਹੋਇਆ ਹੈ, ਤਦ ਹੀ ਪਤਾ ਲੱਗੇ ਜਾ ਲੱਗੇਗਾ ਕਿ ਅਸਲ ਨੁਕਸਾਨ ਹੋਇਆ ਕੀ ਹੈ। ਪਰ ਚੋਰ ਇੰਨੇ ਬੇਖੌਫ ਨੇ ਕਿ ਉਹਨਾਂ ਨੂੰ ਇਹ ਵੀ ਡਰ ਨਹੀਂ ਹੈ ਕਿ ਇਹ ਜਿਹੜਾ ਘਰ ਹੈ, ਇੱਕ ਆਮ ਆਦਮੀ ਪਾਰਟੀ ਦੇ ਲੀਡਰ ਸਰਦਾਰ ਕੁਲਜੀਤ ਸਿੰਘ ਸਰਹਾਲ ਦਾ ਹੈ। ਪਰ ਚੋਰਾਂ ਨੂੰ ਕੋਈ ਵੀ ਫਰਕ ਨਹੀਂ ਪੈਂਦਾ, ਉਹਨਾਂ ਨੇ ਤੇ ਚੋਰੀ ਕਰਨੀ ਹੈ। ਤੇ ਪੂਰੀ ਤਰ੍ਹਾਂ ਉਹ ਜਾਣਕਾਰ ਚੋਰ ਸੀਗਾ, ਜਿਸ ਨੂੰ ਪਤਾ ਸੀ ਕਿ ਸਰਦਾਰ ਕੁਲਜੀਤ ਸਿੰਘ ਸਰਹਾਲ ਹੋਣਾ ਨੇ ਫਿਲਹਾਲ ਜਿਹੜਾ ਆ ਕਿ ਉਹ ਵਿਦੇਸ਼ ਤੋਂ ਕੁਝ ਸਮੇਂ ਤੱਕ ਵਾਪਸ ਨਹੀਂ ਆਣਾ, ਕਿਉਂਕਿ ਉਹ ਉੱਥੇ ਹੀ ਗਏ ਹੋਏ ਸਨ। ਤੁਸੀਂ ਦੇਖ ਰਹੇ ਹੋ ਸੀਸੀ ਫੁਟੇਜ ਦੀਆਂ ਇਹ ਤਸਵੀਰਾਂ। ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ।
Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।